ਬੱਚਿਓ ਤੁਹਾਨੂੰ ਬਹੁਤ ਸਮਝਾਇਆ ਕਿ ਪੁੱਤ ਸੜਕ ਦੇ ਉੱਪਰ ਇਹ ਜਿਹੜਾ ਕਰਨਾ ਨਾ ਕਰੋ ਜਿਹਦੇ ਨਾਲ ਤੁਹਾਡਾ ਜੀਵਨ ਖਤਰੇ ਵਿੱਚ ਪਵੇ ਤੁਸੀਂ ਦੇਖੋ ਰਾਤ ਦਾ ਹਨੇਰਾ ਸੀਗਾ ਤੇ ਰੋਡ ਦੇ ਉੱਪਰ ਕਿੰਨਾ ਰਸ ਸੀ ਤੁਸੀਂ ਇੱਕ ਜਣਾ ਮੋਟਰਸਾਈਕਲ ਚਲਾ ਰਹੇ ਹੋ ਦੂਜਾ ਬੱਚਾ ਜਿਹੜਾ ਮੋਟਰਸਾਈਕਲ ਦੇ ਪਿੱਛੇ ਖੜਾ ਔਰ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਪਿੱਛੇ ਕੌਣ ਆ ਰਿਹਾ ਮੈਂ ਤੁਹਾਡੇ ਮਾਦੀਰ ਨੂੰ ਦੱਸਣਾ ਚਾਹੁੰਦਾ ਕਿ ਹਿਯਾਰਪੁਰ ਦੇ ਵਿੱਚ 25 ਤੋਂ 30 ਜਾਂ 35 ਲੋਕ ਹੈ ਜਿਹੜੇ ਸਾਨੂੰ ਇਹ ਜੀਆਂ ਵੀਡੀਓ ਸੈਂਡ ਕਰਦੇ ਆ ਪਲੀਜ਼ ਇਹ ਜੇ ਕੰਮ ਨਾ ਕਰੋ ਅਗਰ ਤੂੰ ਮੜ ਜਾਵੇ ਟਿਸ ਬੈਲੈਂਸ ਹੋ ਜਾਵੇ ਤੂੰ ਗਿਰ ਜਾਵੇਂ ਪਿੱਛੋਂ ਗੱਡੀਆਂ ਆ ਰਹੀਆਂ ਉੱਪਰ ਦੀ ਪੁੱਤ ਲੰਘ ਜਾਏ ਕੋਈ ਸੱਟ ਪੇਟ ਲੱਗ ਜਾਏ ਕੌਣ ਜ਼ਿੰਮੇਵਾਰ ਹੈ ਜੇ ਤੂੰ ਕਿੱਡਾ ਸੋਹਣਾ ਬੱਚਾ ਤੇ ਕਿੱਡਾ ਪਿਆਰਾ ਬੱਚਾ ਆਪਣੇ ਪੇਰੈਂਟਸ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਤੁਹਾਨੂੰ ਇੰਨੀ ਮਿਹਨਤ ਕਰਕੇ ਪਾਲਿਆ ਹੁਣ ਤੇਰੇ ਪੇਰੈਂਟਸ ਨੂੰ ਇਹ ਵੀਡੀਓ ਦਿਖਾਈਏ ਤੇ ਪੇਰੈਂਟਸ ਨੂੰ ਪਤਾ ਲੱਗੂਗਾ ਕਿ ਸਾਡੇ ਬੱਚੇ ਕੀ ਗਲਤੀਆਂ ਕਰਦੇ ਆ ਅੱਗੇ ਤੋਂ ਇਹ ਜੀ ਗਲਤੀ ਨਹੀਂ ਕਰਨੀ ਆ ਤੁਹਾਡਾ ਗਿਫਟ ਜਿਹੜਾ ਇਹ ਤਿਆਰ ਕਰ ਲਿਆ ਇਹ ਤੁਹਾਨੂੰ ਦੇ ਦਿੱਤਾ ਅਕੇ ਤੋ ਕਰੋਗੇ ਤਾਂ ਬੋਲੋ ਲਾਓ ਕੰਨ ਨੂੰ ਹੱਥ ਉੱਚੀ ਬੋਲੋ ਆਪਣੇ ਨਾਲ ਜਾ ਕੇ ਦੋਸਤਾਂ ਨੂੰ ਵੀ ਸਮਝਾਉਣਾ ਕਿ ਅਜਿਆ ਜਿਹੜਾ ਕੋਈ ਕੰਮ ਨਹੀਂ ਕਰਨਾ ਜਿਸ ਦੇ ਨਾਲ ਤੁਹਾਡੀ ਆਪਣੀ ਜਾਨ ਖਤਰੇ ਵਿੱਚ ਪੈ ਗਈ ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਪਿੱਛੇ ਕੌਣ ਆ ਰਹੇ ਸੀ ਤੁਹਾਡੇ ਪਿੱਛੇ ਸਾਡੇ ਆਪਣੇ ਬੱਚੇ ਆ ਜਿਹੜੇ ਸਾਨੂੰ ਇਨਫੋਰਮੇਸ਼ਨ ਦਿੰਦੇ ਆ ਉਹਨਾਂ ਨੇ ਵੀਡੀਓ ਪਾਈ ਤੁਹਾਡੇ ਫਾਸਟੈਂਟ ਜਿਹੜਾ ਕੀਤਾ ਤੁਸੀਂ 1 ਮਿੰਟ ਬਾਅਦ ਮੈਨੂੰ ਵੀਡੀਓ ਆ ਗਈ ਉਹਦੀ ਤਾਂ ਕਿਨੂੰ ਅਗਲੇ ਦਿਨ ਆਪਾਂ ਫੜਦੇ ਆ ਅਗੇ ਤੋਂ ਇਦਾਂ ਨਹੀਂ ਕਰਨਾ ਓਕੇ ਮੈਂ ਤੁਹਾਡੇ ਮਾਦਰਮ ਪੁਲਿਸ ਸਾਰੇ ਬੱਚਿਆਂ ਨੂੰ ਅੰਬਰ ਰਿਕੁਐਸਟ ਕਰਨੀ ਚਾਹੁੰਨਾ ਕਿ ਪਲੀਜ਼ ਐਝੀ ਹਰਕਤ ਨਾ ਕਰੋ ਬੱਚਿਓ ਜਿਸ ਨਾਲ ਤੁਹਾਡਾ ਜੀਵਨ ਖਤਰੇ ਵਿੱਚ ਪਵੇ ਉਹ ਸਕੂਟਰ ਦੀ ਹੈ ਤੇ ਦੋ ਛੋਟੀਆਂ-ਛੋਟੀਆਂ ਕਿੱਲੀਆਂ ਹੀ ਹਨਾ ਅਗਰ ਉਹ ਟੁੱਟ ਜਾਵੇ ਜਾਂ ਬੰਦਾ ਡਿਸਬੈਲੈਂਸ ਹੋ ਜਾਵੇ ਤੇ ਛੱਡ ਲੱਗ ਜੂ ਸ਼ੜਕ ਦੇ ਵਿੱਚ ਡੇਗੂ ਪਿਛਲੀ ਗੱਡੀ ਆ ਕੇ ਉੱਪਰ ਦੀ ਹਿੱਟ ਕਰ ਜੂਗੀ ਪਲੀਜ਼ ਰਿਕੁਐਸਟ ਹੈ ਐਜੇ ਕੰਮ ਨਾ ਕਰੋ ਥੈਂਕ ਯੂ ਇਹ ਉਹ ਮੋਟਰਸਾਈਕਲ ਹੈ ਜਿਹੜਾ ਕੱਲ ਰਾਤੀ ਇੱਕ ਵਿਅਕਤੀ ਇਹਦੇ ਪਿੱਛੇ ਦੋਨੋਂ ਪਾਸੇ ਲੱਤਾਂ ਕਰਕੇ ਖੜਾ ਸੀਗਾ ਔਰ ਇਹਨਾਂ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਸਾਡੇ ਅੱਗੇ ਜਾਂ ਪਿੱਛੇ ਕੌਣ ਜਾ ਰਿਹਾ ਔਰ ਇਹ ਬੱਚੇ ਲਾਪਰਵਾਹੀਆਂ ਕਰਦੇ ਆ ਰਾਤ ਦਾ ਟਾਈਮ ਹੈ ਰੋਡ ਬੜੇ ਜਿਹੜਾ ਬਹੁਤ ਕਰਾਊਡ ਆ ਰੋਡ ਦੇ ਉੱਪਰ ਤੇ ਬੱਚੇ ਜਿਹੜੇ ਪਿੱਛੇ ਖੜੇ ਹੋ ਕੇ ਜਾ ਰਹੇ ਆ ਬਹੁਤ ਸਮਝਾਉਣ ਦੇ ਬਾਵਜੂਦ ਵੀ ਇਹ ਬੱਚੇ ਸਮਝਦੇ ਨਹੀਂਗੇ